ਲੈ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਸੀ ਤਲਵੰਡੀ ਸਾਬੋ ਤੇ ਲੈ ਕੇ ਆਏ 911 ਟਰੈਕਟਰ ਹੈਗਾ, 97 ਮਾਡਲ ਹੈ ਤੇ ਰੇਟ ਲਿਖਿਆ ਬਾਈ ਨੇ 2,75,000 ਰੁਪਈਆ। ਤੇ ਟਾਇਰਾਂ ਟੂਰਾਂ ਦਾ ਭਰਾਵੋ ਜਮਾ ਓਕੇ ਟਰੈਕਟਰ ਹੈ ਤੇ ਖੜਾ ਵੀ ਵੱਖਰਾ ਹੀ ਦੀਂਦਾ ਦੂਰੋਂ। ਤੇ ਆਪਾਂ ਦੇਖਦੇ ਹਾਂ, ਬਾਕੀ ਗੱਲ ਬਾਈ ਨਾਲ ਕਰਾਂਗੇ। ਬਾਈ, ਇਹ ਹਰਿਆਣਾ ਨੰਬਰ ਆ?
ਹਰਿਆਣਾ ਨੰਬਰ ਹੈ ਜੀ, ਪੰਜਾਬ ਚ ਨਾ ਹੈ ਵੀਰੇ।
ਹਰਿਆਣਾ ਨੰਬਰ ਟਰੈਕਟਰ ਆ, ਬਾਈ ਕਹਿੰਦਾ ਪੰਜਾਬ 'ਚ ਨਾ। ਟਾਇਰ ਕਿੰਨੇ ਪੈਸੇ ਆ ਬਾਈ, ਇੱਕ ਵਾਰੀ ਦੱਸ ਦੇ।
ਟਾਇਰ ਵੀਰੇ ਹੈ 80 ਪੈਸੇ, ਆਪਾਂ 75 ਪੈਸੇ ਹੀ ਕਹਿੰਦੇ ਆ।
75 ਪੈਸੇ ਟਾਇਰ ਕਹਿ ਕੇ ਦਿੰਦਾ ਬਾਈ। ਇਹ ਮਾਣ ਤਾਣ ਹੋ ਜਾਊਗਾ ਮੌਕੇ ਤੇ?
ਕਰ ਲਾਂਗੇ ਵੀਰੇ।
ਇੰਜਣ ਗੇਅਰ ਦਾ ਕਿਵੇਂ ਆ ਬਾਈ?
ਜਮਾਂ ਸਹੀ ਹੈ ਵੀਰੇ, ਬੰਦਾ ਵਾਹ ਕੇ ਚਲਾ ਕੇ ਫੇਰ ਲਵੇ ਆ ਕੇ।
ਲਿਫਟ ਲੂਟ ਦਾ ਓਕੇ ਆ ਬਾਈ ਜਮਾ?
ਸਹੀ ਹੈ ਵੀਰੇ।
ਠੀਕ ਆ ਬਾਈ। ਅਗਲਾ ਟਰੈਕਟਰ ਹੈਗਾ ਬਾਈ ਕੋਲੇ swaraj 855 ਤੇ ਮਾਡਲ ਹੈਗਾ ਇਹ ਭਰਾਵੋ 2013 ਮਾਡਲ ਤੇ ਰੇਟ ਲਿਖਿਆ ਬਾਈ ਨੇ 4,95,000 ਰੁਪਿਆ। ਬਾਕੀ ਤੁਸੀਂ ਦੇਖ ਲਓ ਹਾਲਤ, ਜਮਾ ਓਰੀਜਨਲ ਟਰੈਕਟਰ ਆ ਬਾਈ ਕਹਿੰਦਾ।
ਸਾਰਾ ਜੈਨੂਅਨ ਟਰੈਕਟਰ ਹੈ, ਮਾਡਲ 13, ਫਸਟ ਪਾਰਟੀ ਦਾ ਟਰੈਕਟਰ ਹੈ, ਪਹਿਲੇ ਘਰ ਦਾ। ਟਾਇਰ MRF ਦੇ ਜਮਾਂ ਨਵੇਂ ਆ।
ਟਾਇਰ ਬਾਈ ਕਹਿੰਦਾ ਜਮਾ ਨਵੇਂ ਨੇਗੇ। ਤੇ ਬਾਕੀ ਤੁਹਾਨੂੰ ਦੱਸਦਾ ਭਰਾਵੋ, ਓਰੀਜਨਲ ਵਾਲਾ ਜਿੰਨਾ ਹੈਗਾ, ਚਾਬੀ ਨਹੀਂ ਲੱਗੀ ਕਹਿੰਦਾ ਬਾਈ ਕਹਿੰਦਾ ਨਟ ਨੂੰ।
ਚਾਬੀ ਨਹੀਂ ਖੁੱਲਿਆ ਨਹੀਂ ਕਿਤੋਂ ਵੀ,
ਲਿਫਟ ਗੇਅਰ ਦਾ ਬਾਈ ਇਹ ਕਿਵੇਂ ਆ?
ਜਮਾਂ 16 ਆਨੇ ਆ ਵੀਰੇ।
ਓਕੇ ਆ ਬਾਈ ਕਹਿੰਦਾ।
ਹਾਂਜੀ,
ਭਰਾਵੋ, ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਬਾਈ ਦਾ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ। ਬਹੁਤ ਸੋਹਣਾ ਟਰੈਕਟਰ ਆ। ਇੱਕ ਗੱਲ ਹੋਰ ਆ ਭਰਾਵੋ, ਮੰਡੀ 'ਚ ਖੜਾ ਵੀ ਵੱਖ ਹੀ ਦੀਂਦਾ ਸੀ ਤੇ ਐਨ ਪੂਰਾ ਨਾ ਗਾਹਕ ਤੇ ਗਾਹਕ ਲੱਗ ਰਿਹਾ ਸੀ ਟਰੈਕਟਰ ਨੂੰ ਦੇਖ ਕੇ, ਦੂਰੋਂ ਬੰਦਾ ਭੱਜ ਕੇ ਆਉਂਦਾ ਸੀਗਾ। ਤੇ ਅਗਲਾ ਟਰੈਕਟਰ ਹੈਗਾ ਬਾਈ ਕੋਲੇ ਸੋਨਾਲੀਕਾ DI 750 ਤੇ ਇਹ ਹੈਗਾ 2013 ਮਾਡਲ ਤੇ ਰੇਟ ਕੀ ਆ ਬਾਈ ਇਹਦਾ?
ਇਹਦਾ 4 ਲੱਖ ਤੇ 15,000 ਹੈ ਜੀ।
ਇਸ ਦਾ ਰੇਟ ਹੈਗਾ 4,15,000। ਇਹ ਪੰਜਾਬ ਨੰਬਰ ਹੈ ਤੇ ਆਹ 855 ਵੀ ਪੰਜਾਬ ਨੰਬਰ ਆ ਭਰਾਵੋ। ਤੇ ਬਾਈ ਇਹ ਵੀ ਫਸਟ ਪਾਰਟੀ ਦਾ ਟਰੈਕਟਰ ਆ ਬਾਈ।
ਇਹ ਵੀ ਫਸਟ ਪਾਰਟੀ ਦਾ ਵੀਰੇ।
ਪੇਂਟ ਪੂੰਟ ਤਾਂ ਨਹੀਂ ਹੋਇਆ ਕਿਸੇ ਪਾਸਿਓਂ?
ਨਹੀਂ ਵੀਰੇ, ਸਾਰਾ ਜੈਨੂਅਨ ਇਹ ਆ।
ਟਾਇਰ ਕਿੰਨੇ ਆ ਬਾਈ ਇਹਦੇ?
ਟਾਇਰ ਇਹਦੇ ਵੀਰੇ ਹੈ 90 ਪੈਸੇ, ਆਪਾਂ 80 ਪੈਸੇ ਕਵਾਂਗੇ
ਠੀਕ ਹੈ, 80 ਪੈਸੇ ਟਾਇਰ ਕਹਿ ਕੇ ਦਿੰਦਾ ਬਾਈ ਕਹਿੰਦਾ। ਸਾਰਾ ਕਾਪੀ ਕੂਪੀ ਦਾ ਬਾਈ ਜਮਾ ਓਕੇ ਆ?
ਬਾਈ। Clear clear, first party.
First party ਆ ਬਾਈ, ਟਰੈਕਟਰ ਵੀ ਪੂਰੇ ਓਕੇ ਨੇ। ਤੇ ਜੇ ਕਿਸੇ ਨੇ ਲੈਣੇ ਹੋਣ ਤਾਂ ਬਾਈ ਨਾਲ, ਬਾਈ ਨੰਬਰ ਦੱਸ ਦੇ ਆਪਣਾ ਇੱਕ ਵਾਰੀ,
99158 40176 ਜੀ।
ਇੱਕ ਵਾਰੀ ਹੋਰ ਬੋਲ ਦੇ।
99158 40176 ਜੀ।
ਬਾਈ ਦਾ ਨੰਬਰ ਹੈ। ਤੇ ਬਾਈ ਕਹਿੰਦਾ ਆਪਾਂ ਟਰੈਕਟਰ ਤਾਂ ਪਰ ਹੋਰਾਂ ਨਾਲੋਂ ਮਹਿੰਗੇ ਹੋਣਗੇ ਆਪਣੇ, 5-7 ਹਜ਼ਾਰ ਦਾ ਫਰਕ ਹੋਊਗਾ, ਪਰ ਟਰੈਕਟਰ ਓਰੀਜਨਲ ਮਿਲਣਗੇ ਤੇ ਕਾਪੀ ਕੂਪੀ ਦੇ ਓਕੇ ਮਿਲਣਗੇ।
ਜਮਾ ਓਕੇ ਮਿਲੂ ਵੀਰੇ।
ਇੰਜਣ ਉਂਜਣ ਵੱਲੋਂ ਸਾਰੀ ਫੁੱਲ ਗਾਰੰਟੀ ਹੋਊ ਬਾਈ ਦੀ। ਤੇ ਬਾਈ ਨਾਲ ਸੰਪਰਕ ਕਰ ਲਓ ਜੇ ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ। ਧੰਨਵਾਦ ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ।